ਰਾਉਂਡ ਦੀ ਅ, ਜਿਹੜੀ ਆ ਕਾਊਂਟਿੰਗ ਆ, ਉਹ ਅ, ਲਗਭਗ ਕੰਪਲੀਟ ਹੋ ਚੁੱਕੀ ਹੈ। ਸਾਡਾ ਅਰਸ਼ਦੀਪ ਕਲੇਰ ਨੇ ਜਿਸ ਤਰੀਕੇ ਦੇ ਰੁਝਾਨਾਂ ਦੇ ਵਿੱਚ ਸਟਾਰਟਿੰਗ ਦੇ ਵਿੱਚ ਜੋ ਸਾਹਮਣੇ ਆਇਆ, ਉਹਦੇ ਵਿੱਚ akalidal ਨੇ ਬੜ੍ਹਤ ਬਣਾਈ ਰੱਖੀ, ਲੇਕਿਨ ਉਸ ਤੋਂ ਬਾਅਦ ਹੌਲੀ ਹੌਲੀ ਅ, ਜਿਹੜੇ ਹੈਗੇ ਆ aam aadmi party ਦੇ ਕੈਂਡੀਡੇਟ ਜਿਹੜੇ ਆ ਉਹ ਅੱਗੇ ਆਉਂਦੇ ਹੋਏ ਦਿਖਾਈ ਦਿੱਤੇ। ਕਲੇਰ ਸਾਹਿਬ, ਜਿਸ ਤਰੀਕੇ ਦਾ ਪ੍ਰਦਰਸ਼ਨ akalidal ਵੱਲੋਂ ਕੀਤਾ ਗਿਆ, ਸ਼ੁਰੂਆਤੀ ਤਿੰਨ ਰਾਉਂਡ ਤਾਂ ਐਸੇ ਸੀਗੇ ਕਿ ਅ, aam aadmi party ਬਹੁਤ ਪਿੱਛੇ ਦਿਖ ਰਹੀ ਸੀ, ਲੇਕਿਨ ਹੁਣ ਹੌਲੀ ਹੌਲੀ aam aadmi party ਪਿਛਲੇ ਸੱਤ ਰਾਉਂਡ ਤੋਂ ਅੱਗੇ ਆ ਰਹੀ ਹੈ। ਕਿਵੇਂ ਦੇਖਦੇ ਹੋ ਇਹ ਜਿਹੜੀ ਫਾਈਟ ਦਿੱਤੀ ਗਈ ਹੈ, ਇਸ ਫਾਈਟ ਨੂੰ ਕਿਵੇਂ ਤੁਸੀਂ ਆਪ ਰਹੇ ਹੋ?
ਦੇਖੋ ਮੀਤ ਸਾਹਿਬ, ਤਰਨ ਤਾਰਨ ਦੀ ਚੋਣ ਦੇ ਵਿੱਚ ਪਹਿਲੇ ਹੀ ਦਿਨੋਂ ਇੱਕ ਚੀਜ਼ ਕਲੀਅਰ ਸੀ ਕਿ ਉੱਥੇ ਸ਼੍ਰੋਮਣੀ akalidal ਤੇ aam aadmi party ਦੀ ਟੱਕਰ ਸੀ ਔਰ ਸਰਕਾਰ ਨੇ ਜਿਸ ਤਰੀਕੇ ਦਾ ਧੱਕਾ ਉੱਥੇ ਕੀਤਾ, ਉਹ ਮੈਨੂੰ ਲੱਗਦਾ ਮੈਨੂੰ ਆਪਣੇ ਮੂੰਹ ਤੋਂ ਕਹਿਣ ਦੀ ਲੋੜ ਨਹੀਂ, ਉਹ ਤਾਂ ਇਲੈਕਸ਼ਨ ਕਮਿਸ਼ਨ ਨੇ ਵੀ ਮੰਨਿਆ ਕਿ ਆਪਦੇ ਚਹੇਤੇ ਅਫਸਰਾਂ ਨੂੰ ਲਾ ਕੇ ਕਿੱਥੇ ਧਮਕੀਆਂ ਦਿੱਤੀਆਂ ਗਈਆਂ, ਰੈਕੀ ਕਰਾਈ ਗਈ, ਝੂਠੇ ਪਰਚੇ ਪਾਏ ਗਏ, ਸ਼੍ਰੋਮਣੀ akalidal ਦੇ ਪੰਚਾਂ ਸਰਪੰਚਾਂ ਨੂੰ, ਕਾਉਂਸਲਰਾਂ ਨੂੰ ਘਰੋਂ ਚੱਕਿਆ ਗਿਆ।
ਹੂੰ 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 ਹੂੰ
ਤੇ ਇੰਨਾ ਸਰਕਾਰੀ ਤੰਤਰ ਵਰਤਣ ਦੇ ਬਾਵਜੂਦ ਅਗਰ ਸਰਕਾਰ ਹਲੇ ਛੇ ਸੱਤ ਹਜ਼ਾਰ ਦੀ ਲੀਡ ਹੈ, ਇਹ ਮੇਰੀ ਜਾਣਕਾਰੀ ਮੁਤਾਬਕ ਹੁਣ ਸ਼ਹਿਰ ਕਾਊਂਟਿੰਗ ਹੋਈ ਹੈ, ਹੁਣ ਫਿਰ ਦੁਬਾਰਾ ਪਿੰਡਾਂ ਦੇ ਵਿੱਚ ਜਾਣੀ ਹੈ, ਇਹ ਜਿਹੜੀ ਲੀਡ ਹੈ ਇਹਨੇ ਘਟ ਜਾਣਾ।
ਹੂੰ ਹੂੰ ਅੱਛਾ।
ਸੋ ਇੰਨਾ ਜ਼ੋਰ ਲਾਉਣ ਤੋਂ ਬਾਅਦ ਅਰਵਿੰਦ ਕੇਜਰੀਵਾਲ, ਮਨੀਸ਼ ਸਿਸੋਦੀਆ, ਭਗਵੰਤ ਮਾਨ, ਸਾਰੇ ਮੰਤਰੀ, ਸਾਰੇ ਐਮਐਲਏ, ਐਮਪੀ, ਇੱਕ ਮਹੀਨਾ ਕੋਈ ਕੰਮ ਥੋੜਾ ਹੋਇਆ।
ਹੂੰ ਹੂੰ
ਸਰਕਾਰ ਨੇ ਇੱਕ ਮਹੀਨਾ ਸਿਰਫ ਤਰਨ ਤਾਰਨ ਦੀ ਚੋਣ ਲੜੀ ਹੈ, ਲੋਕਾਂ ਦਾ ਕੋਈ ਕੰਮ ਨਹੀਂ ਕੀਤਾ। ਸੋ ਇਹ ਜਿਹੜੀ ਲੀਡ ਹੈ, ਇਹ ਲੀਡ ਹਲੇ ਹੋਰ ਘਟ ਜਾਣੀ ਹੈ ਤੇ ਕੋਈ ਜਿੱਤ ਨਹੀਂ ਹੈ, ਸਰਕਾਰ ਦੀ ਨੈਤਿਕ ਹਾਰ ਹੈ।
ਹੂੰ
ਔਰ ਦੂਜੇ ਪਾਸੇ ਮੈਂ ਇਹ ਗੱਲ ਕਹੂੰਗਾ ਕਿ ਬੜਾ ਮੂਡ ਕਲੀਅਰ ਹੈ, ਪੰਜਾਬ ਨੇ ਇੱਕ ਗੱਲ ਦੱਸਤੀ ਕਿ ਹੁਣ ਪੰਜਾਬ ਸ਼੍ਰੋਮਣੀ akalidal ਤੇ ਭਰੋਸਾ ਕਰਦਾ, ਖੇਤਰੀ ਪਾਰਟੀ ਤੇ ਭਰੋਸਾ ਕਰਦਾ।
ਹੂੰ
ਔਰ ਜਿਹੜੀਆਂ ਕਈ ਹੋਰ ਧਿਰਾਂ ਆਪਣੇ ਆਪ ਨੂੰ ਕਲੇਮ ਕਰਦੀਆਂ ਸੀ, ਦੇਖੋ ਮੈਂ ਕਿਸੇ ਵਿਅਕਤੀ ਵਿਸ਼ੇਸ਼ ਜਾਂ ਉਮੀਦਵਾਰ ਦੀ ਗੱਲ ਨਹੀਂ ਕਰਦਾ, ਪਰ ਬਹੁਤ ਐਸੀਆਂ ਧਿਰਾਂ ਉੱਥੇ ਤੁਰੀਆਂ ਫਿਰਦੀਆਂ ਸੀ ਜਿਹੜੇ ਕਹਿੰਦੇ ਸੀ ਜੀ ਪੰਥ ਦੀ ਗੱਲ ਜੀ, ਤੇ ਅੱਜ ਪੰਥਕ ਹਲਕਾ ਤਰਨ ਤਾਰਨ ਤੋਂ ਵੱਡਾ ਕੋਈ ਨਹੀਂ।
ਹੂੰ
ਪੰਥਕ ਹਲਕੇ ਨੇ ਵੀ ਦੱਸਤਾ ਕਿ ਪੰਥ ਸ਼੍ਰੋਮਣੀ akalidal ਦੇ ਨਾਲ ਖੜਾ।
ਹੂੰ
ਠੀਕ ਹੈ, ਚੋਣਾਂ ਲੜ ਕੇ ਕਈ ਵਾਰੀ ਪਾਰਟੀ ਦਾ ਆਪਾਂ ਵੋਟ ਸ਼ੇਅਰ 'ਚ ਨੁਕਸਾਨ ਕਰ ਸਕਦੇ ਹਾਂ, ਪਰ ਇਹ ਜਿਹੜੀਆਂ ਚੀਜ਼ਾਂ ਨੇ ਇਹ ਸਪਸ਼ਟ ਤੌਰ ਤੇ ਸਾਹਮਣੇ ਆ ਜਾਣੀਆਂ ਨੇ, ਲੋਕਾਂ ਦੇ ਸਾਹਮਣੇ ਸਾਰਾ ਕੁਝ ਹੈ ਕਿ ਜਿਹੜਾ ਦੋ ਹਜ਼ਾਰ ਸਤਾਈ ਦਾ ਟ੍ਰੇਲਰ ਹੈ ਉਹ ਦਿਖਾਤਾ, ਤੇ ਦੋ ਹਜ਼ਾਰ ਸਤਾਈ ਦੇ ਵਿੱਚ ਇਹ ਨਾ ਤਾਂ ਤੰਤਰ ਨੇ ਕੰਮ ਆਉਣਾ ਸਰਕਾਰ ਦੇ, ਨਾ ਅਫਸਰਸ਼ਾਹੀ ਨੇ ਕੰਮ ਆਉਣਾ, ਨਾ ਉਦੋਂ ਅਫਸਰਾਂ ਨੇ ਨਾਲ ਚੱਲਣਾ।
ਹੂੰ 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 ਹੂੰ
ਸੋ ਉਦੋਂ ਇੱਕ ਗੱਲ ਬੜੀ ਸਪਸ਼ਟ ਹੈ ਕਿ ਦੋ ਹਜ਼ਾਰ ਸਤਾਈ ਦੇ ਵਿੱਚ ਸ਼੍ਰੋਮਣੀ akalidal ਦਾ ਮੁੱਢ ਅੱਜ ਦੀ ਤਰਨ ਤਾਰਨ ਦੀ ਜਿਹੜੀ ਚੋਣ ਹੈ ਇਹਨੇ ਬੰਨ੍ਹਤਾ।
ਯਾਨੀ ਕਿ ਤੁਸੀਂ ਮੰਨਦੇ ਹੋ ਕਿ ਇਹ ਰਿਵਾਈਵਲ ਹੈ, ਇੱਥੋਂ ਸ਼ੁਰੂਆਤ ਹੋ ਰਹੀ ਹੈ akalidal ਦੀ, ਕਿਉਂਕਿ ਜਿਸ ਤਰੀਕੇ ਦੀ ਟਾਈਟ ਫਾਈਟ ਦਿੱਤੀ ਹੈ, ਕਿਉਂਕਿ ਬਾਕੀ ਵੀ ਚਲੋ ਪਾਰਟੀਆਂ ਸੀਗੀਆਂ, ਬੀਜੇਪੀ ਦਾ ਤਾਂ ਬਹੁਤ ਹੀ ਅ, ਇਸ ਇਲੈਕਸ਼ਨ ਦੇ ਵਿੱਚ ਮਾੜਾ ਹਾਲ ਦੇਖਣ ਨੂੰ ਮਿਲ ਰਿਹਾ, ਅ, ਵਾਰਿਸ ਪੰਜਾਬ ਦੇ ਕੈਂਡੀਡੇਟ ਜਿਹੜੇ ਹੈਗੇ ਨੇ ਉਹਨਾਂ ਦਾ ਵੀ ਕੋਈ ਬਹੁਤਾ ਚੰਗਾ ਹਾਲ ਨਹੀਂ ਹੈ, ਅ, ਕਾਂਗਰਸ ਵੀ ਹਾਸ਼ੀਏ ਜਿਹੇ ਤੇ ਦਿਖ ਰਹੀ ਹੈ। ਫਾਈਟ ਜਿਹੜੀ ਹੈ ਦੋ ਪਾਰਟੀਆਂ ਦੇ ਵਿੱਚ ਹੀ ਸੀ, aam aadmi party ਤੇ akalidal ਦੇ ਵਿੱਚ। ਰਿਵਾਈਵਲ ਮੰਨਦੇ ਹੋ ਤੁਸੀਂ?
ਦੇਖੋ, ਬੜੀ ਕਲੈਰਿਟੀ ਹੈ। ਮੈਂ ਹਮੇਸ਼ਾ ਤੋਂ ਕਿਹਾ ਕਿ ਤਰਨ ਤਾਰਨ ਦੇ ਵਿੱਚ ਜਿਹੜਾ ਕੰਬੀਨੇਸ਼ਨ ਸੀ, ਉਹ ਕੰਬੀਨੇਸ਼ਨ ਬੜਾ ਵਧੀਆ ਹੈ। ਇੱਕ ਪਾਸੇ ਸਰਦਾਰ ਸੁਖਬੀਰ ਸਿੰਘ ਬਾਦਲ, ਉਹਨਾਂ ਦਾ ਵਿਜ਼ਨ, ਕਿਉਂਕਿ ਪੰਜਾਬ ਅੱਜ ਕੀ ਚਾਹੁੰਦਾ ਹੈ? ਪੰਜਾਬ ਤਰੱਕੀ ਚਾਹੁੰਦਾ ਹੈ, ਪੰਜਾਬ ਖੇਡਾਂ ਚਾਹੁੰਦਾ ਹੈ, ਪੰਜਾਬ ਸੋਸ਼ਲ ਵੈਲਫੇਅਰ ਸਕੀਮਾਂ ਚਾਹੁੰਦਾ ਹੈ, ਪੰਜਾਬ ਅਮਨ ਸ਼ਾਂਤੀ ਭਾਈਚਾਰਕ ਸਾਂਝ ਚਾਹੁੰਦਾ ਹੈ, ਪੰਜਾਬ ਅੱਗੇ ਵਧਣਾ ਚਾਹੁੰਦਾ ਹੈ। ਜਦੋਂ ਪੰਜਾਬ ਦੀ ਇਹ ਸਾਰੇ ਸਵਾਲ ਖੜੇ ਹੁੰਦੇ ਨੇ ਤੇ ਉਹਨਾਂ ਦਾ ਇੱਕੋ ਜਵਾਬ ਹੈ, ਸ਼੍ਰੋਮਣੀ akalidal ਤੇ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਲੀਡਰਸ਼ਿਪ ਤੇ ਲੋਕਾਂ ਨੂੰ ਭਰੋਸਾ ਹੈ, ਕਿਉਂਕਿ akalidal ਨੇ, ਬਾਦਲ ਸਾਹਿਬ ਨੇ ਪਰਫਾਰਮ ਕੀਤਾ। ਇਸੇ ਤਰੀਕੇ ਜਿਹੜੇ ਕੈਂਡੀਡੇਟ ਸੀ ਬੀਬੀ sukhwinderkaurrandhawa ਜੀ, ਉਹਨਾਂ ਦੀ ਲੋਕਪ੍ਰਿਯਤਾ, ਕਿਉਂਕਿ ਧਰਮੀ ਫੌਜੀਆਂ ਦਾ ਪਰਿਵਾਰ ਹੈ, ਲੋਕ ਪਸੰਦ ਕਰਦੇ ਸੀ। ਹੁਣ ਜੇ ਮੈਂ ਗੱਲ ਕਰਾਂ ਕਾਂਗਰਸ ਦੀ, ਕਾਂਗਰਸ ਪੰਜਾਬ ਦੇ ਵਿੱਚ ਹੀ ਹਾਸ਼ੀਏ ਤੇ ਜਾ ਚੁੱਕੀ ਹੈ ਔਰ ਜਿਸ ਤਰੀਕੇ ਦੀ ਬਿਆਨਬਾਜ਼ੀ, ਫਰਸਟ੍ਰੇਸ਼ਨ ਰਾਜਾ ਵੜਿੰਗ ਨੇ ਦਿਖਾਈ ਹੈ, ਚਾਹੇ ਸਾਡਾ ਮਜਬੀ ਸਿੱਖ ਭਾਈਚਾਰਾ ਹੋਵੇ, ਉਹਨਾਂ ਲਈ ਜਿਹੜੇ ਅਪਸ਼ਬਦ ਬੋਲੇ ਨੇ, ਸੋ ਕਾਂਗਰਸ ਅੱਜ ਪੰਜਾਬ ਦੇ ਵਿੱਚ ਹਾਸ਼ੀਏ ਤੇ ਜਾ ਚੁੱਕੀ ਹੈ ਤੇ ਭਾਰਤੀ ਜਨਤਾ ਪਾਰਟੀ ਦੀ ਤਾਂ ਕਦੇ ਉਰੇ ਪ੍ਰੈਜ਼ੈਂਸ ਸਹੀ ਨਹੀਂ ਸੀ। ਦੇਖੋ, ਭਾਰਤੀ ਜਨਤਾ ਪਾਰਟੀ ਕਹਿਣ ਨੂੰ ਜੋ ਮਰਜ਼ੀ ਕਹੀ ਜਾਏ, ਪੰਜਾਬ 'ਚ ਭਾਰਤੀ ਜਨਤਾ ਪਾਰਟੀ ਦੀ ਕਿਸੇ ਵੀ ਕਿਸਮ ਦੀ ਕੋਈ ਪ੍ਰੈਜ਼ੈਂਸ ਨਹੀਂ ਹੈਗੀ ਪੰਜਾਬ ਦੇ ਵਿੱਚ। ਹੁਣ ਮੈਂ ਯਾਦ ਕਰਾ ਦਿਆਂ ਕਿ ਇੱਕ ਇਹਨਾਂ ਦੇ ਡੀਜੀਐਮਸੀ ਦੇ ਪ੍ਰਧਾਨ ਸਾਹਿਬ ਹੈ, ਹਾਲਾਂਕਿ ਉਹ ਆਪ ਸ਼੍ਰੋਮਣੀ akalidal ਦੀ ਟਿਕਟ ਤੇ ਚੋਣ ਲੜੇ ਨੇ, ਡੀਜੀਐਮਸੀ ਤਾਂ akalidal ਦੀ ਜਿੱਤੀ ਸੀ, ਚੱਕ ਕੇ ਸਾਰੀ ਬੀਜੇਪੀ ਦੀ ਝੋਲੀ ਪਾਤੀ। ਉਦੋਂ ਦਿੱਲੀ ਬੈਠੇ ਕੀ ਕਹਿੰਦੇ ਨੇ? ਦਿੱਲੀ ਬੈਠੇ ਕਹਿੰਦੇ ਜੀ ਅਕੇ ਜੀ akalidal ਪੰਥਕ ਸੀਟ ਤੇ ਚੌਥੇ ਨੰਬਰ ਤੇ ਨਾ ਆਇਆ ਤਾਂ ਮੇਰਾ ਨਾਂ ਵਟਾ ਦਿਓ। ਹੁਣ ਹਰਮੀਤ, ਉਹਨਾਂ ਨੂੰ ਮਾੜਾ ਜਿਹਾ ਫੋਨ ਕਰਕੇ ਪੁੱਛ ਲਿਓ ਕਾਲਕਾ ਸਾਹਿਬ ਨੂੰ ਕਿ ਕੀ ਨਵਾਂ ਨਾਮ ਰੱਖੀਏ, ਵੀ akalidal ਪੁੱਛਦਾ ਵੀ ਤੁਹਾਡਾ ਨਵਾਂ ਨਾਮ ਕੀ ਰੱਖਿਆ ਜਾਵੇ। ਸੋ ਬੀਜੇਪੀ ਪੰਜਾਬ ਦੇ ਵਿੱਚ ਇੱਕ ਵਾਰੀ ਫਿਰ ਪੰਜਾਬੀਆਂ ਨੇ ਦੱਸਤਾ ਕਿ ਬੀਜੇਪੀ ਪੰਜਾਬ ਦੇ ਵਿੱਚ ਉਹਨਾਂ ਦੀ ਕੋਈ ਪ੍ਰੈਜ਼ੈਂਸ ਨਹੀਂ।
ਅੱਛਾ, ਤੁਹਾਨੂੰ ਲੱਗਦਾ ਕਿ aam aadmi party ਲਈ ਇਹ ਅਲਾਰਮਿੰਗ ਕੰਡੀਸ਼ਨ ਹੈਗੀ ਆ, ਜਿਸ ਤਰੀਕੇ ਦੇ ਪੰਜਾਬ 'ਚ ਹਾਲਾਤ ਬਣੇ ਹੋਏ ਨੇ, ਪੰਜਾਬ ਦੇ ਲੋਕ ਇੱਥੋਂ ਇਹ ਸਮਝ ਲਿਆ ਜਾਵੇ ਕਿ ਬਹੁਤਾ ਵਿਸ਼ਵਾਸ ਹੋਣ ਜਾਂ ਬਹੁਤਾ ਕੰਮ ਦੇਖਦੇ ਨਹੀਂ aam aadmi party ਦਾ, ਤਾਂ ਅਲਾਰਮਿੰਗ ਕੰਡੀਸ਼ਨ 'ਚ ਆ ਗਈ?
ਦੇਖੋ, ਜਦੋਂ ਤੁਹਾਨੂੰ ਚੋਣਾਂ ਡੰਡੇ ਤੰਤਰ ਨਾਲ ਲੜਨੀਆਂ ਪੈ ਜਾਣ, ਮੈਂ ਕੀ ਕਿਹਾ ਕਿ ਜਿਹੜੇ ਦੋ ਹਜ਼ਾਰ ਬਾਈ ਚ ਭਗਵੰਤ ਮਾਨ ਸਾਹਿਬ ਕਹਿੰਦੇ ਸੀ ਕਿ ਜੀ ਮੈਨੂੰ ਇੱਕ ਵਾਰ ਜਿਤਾ ਦਿਓ, ਜੇ ਮੈਂ ਕੰਮ ਨਾ ਕੀਤਾ ਮੈਂ ਵੋਟਾਂ ਮੰਗਣੀ ਨਹੀਂ ਆਉਂਦਾ। ਬਾਅਦ ਦੇ ਵਿੱਚ ਮਨੀਸ਼ ਸਿਸੋਦੀਆ ਕਹਿੰਦੇ ਜੀ ਸਾਮ ਦਾਮ ਦੰਡ ਭੇਦ ਸਾਰਾ ਕੁਝ ਲਾ ਦਾਂਗੇ, ਚੋਣਾਂ ਜਿੱਤਣੀਆਂ ਨੇ। ਸਾਮ ਦਾਮ ਦੰਡ ਭੇਦ ਲਾਤਾ, ਅਫਸਰਸ਼ਾਹੀ ਲਾਤੀ, ਸਾਰਾ ਤੰਤਰ ਲਾਤਾ, ਮੰਤਰੀ ਬਿਠਾਤੇ, ਕੇਜਰੀਵਾਲ ਸਿਸੋਦੀਆ ਨੂੰ ਇੱਕ byeelection 'ਚ ਲਿਆ ਕੇ ਬਿਠਾਤਾ ਤੇ ਲੀਡ ਹਲੇ ਦਸਵੇਂ ਰਾਉਂਡ 'ਚ ਸੱਤ ਹਜ਼ਾਰ ਦੀ ਹੈ, ਜਿਹੜੀ ਘਟਣੀ ਹੈ। ਮੈਂ ਤੁਹਾਨੂੰ ਦੱਸ ਰਿਹਾ ਵੀ ਇਹ ਲੀਡ ਨੀਚੇ ਨੂੰ ਆਉਣੀ ਹੈ, ਉੱਪਰ ਨੂੰ ਤਾਂ ਜਾਣੀ ਨਹੀਂ ਇਹ। ਸੋ ਅਗਰ ਸੱਤ ਹਜ਼ਾਰ ਦੀ ਵੀ ਮੰਨ ਕੇ ਚੱਲ ਲਈਏ ਤਾਂ ਇਹ ਕੋਈ ਪ੍ਰਾਪਤੀ ਨਹੀਂ ਹੈ।
ਇਹ ਮਾਈਨਸ ਚ ਮੰਨ ਕੇ ਚੱਲਦੇ ਆ, ਕਿਉਂਕਿ ਮੇਰੇ ਖਿਆਲ ਬਾਈ ਤੇਈ ਹਜ਼ਾਰ ਲੀਡ ਸੀਗੀ ਪਿਛਲੇ ਦੋ ਸਾਲ ਪਹਿਲਾਂ, ਤਿੰਨ ਸਾਲ ਪਹਿਲਾਂ ਜਦੋਂ ਇਲੈਕਸ਼ਨ ਹੋਏ ਸੀ, ਬਾਈ ਦੇ ਇਲੈਕਸ਼ਨ ਹੋਏ ਸੀਗੇ, ਤਾਂ ਬਾਈ ਦੀ ਲੀਡ, ਬਾਈ ਹਜ਼ਾਰ ਦੀ ਲੀਡ ਸੀਗੀ, ਤਾਂ ਇਹ ਤਾਂ ਮਾਈਨਸ, ਬਹੁਤ ਮਾਈਨਸ ਚ ਚਲੀ ਗਈ।
ਔਰ ਉਹ ਵੀ ਸਰਕਾਰ ਹੋਣ ਦੇ ਬਾਵਜੂਦ ਮਾਈਨਸ ਚਾਹੀਏ। ਤਾਂ ਹੀ ਤਾਂ ਮੈਂ ਕਹਿਣਾ ਕਿ ਦੋ ਹਜ਼ਾਰ ਸਤਾਈ ਦਾ ਦੋ ਹਜ਼ਾਰ ਸਤਾਈ ਦਾ ਟ੍ਰੇਲਰ ਤੁਸੀਂ ਵੇਟ ਕਰੋ, ਕਿਉਂਕਿ ਦੋ ਹਜ਼ਾਰ ਸਤਾਈ ਚ ਤਾਂ ਅਫਸਰਾਂ ਨੇ ਜਿਤਾ ਨਹੀਂ ਦੇਣਾ, ਦੋ ਹਜ਼ਾਰ ਸਤਾਈ ਚ ਤਾਂ ਧੱਕਾ ਹੋ ਨਹੀਂ ਜਾਣਾ, ਦੋ ਹਜ਼ਾਰ ਸਤਾਈ ਚ ਤਾਂ ਸਰਕਾਰੀ ਮਸ਼ੀਨਰੀ ਦਾ ਦੁਰਉਪਯੋਗ ਹੋਣਾ ਨਹੀਂ।
ਇਹ ਤਾਂ ਪਲੱਸ ਹੋਣੀ ਚਾਹੀਦੀ।
ਸੋ ਪੰਜਾਬ ਨੇ ਟ੍ਰੇਲਰ ਦਿਖਾਤਾ ਕਿ ਦੋ ਹਜ਼ਾਰ ਸਤਾਈ ਚ ਸ਼੍ਰੋਮਣੀ akalidal ਪੰਜਾਬ ਦੀ ਅਗਲੀ ਤੇ ਪਹਿਲੀ ਪਸੰਦ ਹੈ।
ਧੰਨਵਾਦ ਜੀ ਗੱਲਬਾਤ ਕਰਨ ਲਈ।
ਧੰਨਵਾਦ।
ਤਾਂ ਦੋ ਹਜ਼ਾਰ ਸਤਾਈ ਦੇ ਵਿੱਚ ਜਿੱਤ ਦਾ ਦਾਅਵਾ ਵੀ ਹਾਲਾਂਕਿ akalidal ਵੱਲੋਂ ਕੀਤਾ ਜਾ ਰਿਹਾ, ਲੇਕਿਨ ਹੁਣ ਹਾਲ ਫਿਲਹਾਲ ਦੇਖਣਾ ਹੋਏਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਕਿ ਵਾਕਈ ਅਲਾਰਮਿੰਗ ਕੰਡੀਸ਼ਨ ਦੇ ਵਿੱਚ aam aadmi party ਹੈਗੀ ਆ, ਕਿਉਂਕਿ ਉਹ ਹਾਲਾਤ ਹੁਣ ਨਹੀਂ ਹੈਗੇ ਜਿਹੜੇ ਹਾਲਾਤ ਦੋ ਹਜ਼ਾਰ ਬਾਈ ਦੇ ਵਿੱਚ ਸੀ ਜਾਂ ਇਸ ਤੋਂ ਪਹਿਲਾਂ ਸੀਗੇ। ਹਾਲਾਤਾਂ ਦੇ ਵਿੱਚ ਤਬਦੀਲੀ ਆ ਰਹੀ ਹੈ ਤੇ akalidal ਦਾ ਰਿਵਾਈਵਲ ਕਿਤੇ ਨਾ ਕਿਤੇ ਇਸ ਚੋਣ ਦੇ ਵਿੱਚ ਦੇਖਿਆ ਜਾ ਰਿਹਾ ਜੀ।